ਤੁਹਾਡੇ ਨਾਲ ajnala ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਹਾਲਾਤ ਇਸ ਸਮੇਂ ਜਿਹੜੇ ਬਦ ਤੋਂ ਬੱਤਰ ਹੋ ਚੁੱਕੇ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ajnala ਦਾ ਜਿਹੜਾ ਰਾਵੀ ਦਰਿਆ ਦੇ ਵਿੱਚੋਂ ਪਾੜ ਪੈਣ ਤੋਂ ਬਾਅਦ ਜਿਹੜਾ ਆ ਲੱਖਾਂ ਏਕੜ ਜਿਹੜੀ ਹੁਣ ਤੱਕ ਫਸਲ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਆ। ਲੋਕਾਂ ਦੇ ਜਿਹੜੇ ਘਰ ਨੇ ਉਹ ਰੁੜ ਚੁੱਕੇ ਨੇ। ਜਿਹੜੇ ਇਸ ਸਮੇਂ ਜੇਕਰ ਪਸ਼ੂਆਂ ਦੀ ਗੱਲ ਕੀਤੀ ਜਾਵੇ ਤਾਂ ਪਸ਼ੂਆਂ ਦੇ ਹਾਲਾਤ ਵੀ ਬਹੁਤ ਮਾੜੇ ਨੇ। ਕੁਝ ਪਸ਼ੂਆਂ ਦੇ ਜਿਹੜੀ ਆ ਉਹ ਮੌਤ ਦੀ ਖਬਰ ਵੀ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਜਿਹੜੀਆਂ ਉਹ ajnala ਦੇ ਸੱਕੀ ਵਾਲੇ ਪੁਲ ਦੀਆਂ ਦਿਖਾ ਦਿੰਦੇ ਆ, ਜਿੱਥੇ ਕਿ ਲੋਕ ਇਸ ਰਸਤੇ ਥਾਣੀ ਹੀ ਪਹਿਲਾਂ ਜਿਹੜਾ ਆ ਉਹ ਡੇਰਾ ਬਾਬਾ ਨਾਨਕ ਨੂੰ ਕੋਰੀਡੋਰ ਥਰੂ ਜਾਂਦੇ ਸਨ, ਪਰ ਜੇਕਰ ਹੁਣ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਬਹੁਤ ਮਾੜੇ ਹੋ ਚੁੱਕੇ ਨੇ। ਲੋਕ ਜਿਹੜਾ ਆ ਉਹ ਸੇਵਾ ਕਰਨ ਦੇ ਲਈ ਜਿਹੜਾ ਉਹ ਸਮੱਗਰੀ, ਰਾਹਤ ਸਮੱਗਰੀ ਵੀ ਜਿਹੜੀ ਆ ਉਹ ਲੈ ਕੇ ਜਾ ਰਹੇ ਨੇ। ਇਹ ਤੁਸੀਂ ਟਰਾਲੀ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਜਿਹੜਾ ਕੱਟੇ ਬੰਨ੍ਹ ਕੇ ਜਿਹੜਾ ਆ ਉਹ ਮਿੱਟੀ ਦੇ ਲੈ ਕੇ ਜਾ ਰਹੇ ਨੇ। ਸੋ ਤੁਹਾਨੂੰ ਤਸਵੀਰਾਂ ਮੈਂ ਦਿਖਾ ਦੇਵਾਂਗੀ। ਇੱਥੇ ਸੈਲੀਬ੍ਰਿਟੀ ਸੁਨੰਦਾ ਸ਼ਰਮਾ ਵੀ ਪਹੁੰਚੀ ਹੋਈ ਆ, ਉਸ ਵੱਲੋਂ ਵੀ ਜਿਹੜਾ ਆ ਉਹ ਰਾਹਤ ਪੀੜਤਾਂ ਦੀ ਸਾਰ ਲਈ ਜਾ ਰਹੀ ਆ, ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਆ। ਤਾਂ ਦੱਸ ਦਈਏ ਕਿ ਇੱਥੇ ਹੁਣ ਤੱਕ ਜਿਹੜਾ ਸਵੇਰੇ ਇੰਦਰਜੀਤ ਸਿੰਘ ਨਿੱਕੂ ਪਹੁੰਚੇ ਸਨ, ਜਸ ਬਾਜਵਾ ਵੀ ਇੱਥੇ ਪਹੁੰਚ ਚੁੱਕੇ ਨੇ ਅਤੇ ਹੋਰ ਵੀ ਸੈਲੀਬ੍ਰਿਟੀਜ਼ ਜਿਹੜੇ ਨੇ ਹੁਣ ਤੱਕ ajnala ਦੀ ਧਰਤੀ ਦੇ ਉੱਤੇ ਪਹੁੰਚ ਚੁੱਕੇ ਨੇ। ਰਾਹਤ ਸਮੱਗਰੀ ਜਿਹੜੀ ਆ ਉਹ ਲੋਕਾਂ ਵੱਲੋਂ ਜਿਹੜੀ ਆ ਉਹ ਜ਼ਰੂਰ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ ਸੈਲੀਬ੍ਰਿਟੀਜ਼ ਵੱਲੋਂ। ਇਸ ਤਰ੍ਹਾਂ ਅੱਜ ਰਣਜੀਤ ਬਾਵਾ ਦਾ ਜਿਹੜਾ ਕੈਨੇਡਾ ਦੇ ਵਿੱਚ ਸ਼ੋਅ ਚੱਲ ਰਿਹਾ, ਉਸ ਸ਼ੋਅ ਦੇ ਵਿੱਚ ਰਣਜੀਤ ਬਾਵਾ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਜਿੰਨਾ ਵੀ ਉਹਨਾਂ ਨੂੰ ਉਸ ਸ਼ੋਅ ਦੇ ਉੱਤੇ ਇਨਕਮ ਹੋਵੇਗੀ, ਉੱਥੋਂ ਦੀ ਜਿੰਨੀ ਵੀ ਇਨਕਮ ਹੋਵੇਗੀ ਉਹ ਜਿਹੜੀ ਰਾਹਤ ਦੇ ਲਈ ਦਿੱਤੀ ਜਾਵੇਗੀ। ਜਿਹੜੇ ਇਸ ਸਮੇਂ ਜਿਹੜੇ ਪੀੜਤ ਨੇ, ਜਿਹੜੇ ਹੜ੍ਹ ਤੋਂ ਪੀੜਤ ਨੇ, ਉਹਨਾਂ ਨੂੰ ਜ਼ਰੂਰ ਦਿੱਤੀ ਜਾਵੇਗੀ। ਸੋ ਇੱਥੇ ਵੀ ਕੁਝ ਲੋਕ ਮੌਜੂਦ ਨੇ, ਸਾਡੇ ਨਾਲ ਗੱਲਬਾਤ ਕਰਾਂਗੇ। ਹਾਂਜੀ, ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਇਸ ਸਮੇਂ ਜਿਹੜੇ ਇਸ ਤੋਂ ਅੱਗੇ ਪਿੰਡ ਹੈਗੇ ਨੇ ਉੱਥੇ ਜਾ ਕੇ ਲੋਕਾਂ ਦੀ ਮਦਦ ਜ਼ਰੂਰ ਕਰਦੇ ਦਿਖਾਈ ਦੇ ਰਹੇ ਨੇ। ਸੋ ਇਸ ਸਥਾਨ ਉੱਤੇ ਤੁਸੀਂ ਦੇਖੋ, ਇਸ ਸਾਈਡ ਦੇ ਉੱਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ਰੂਰ ਦਿਖਾ ਦੇ ਕਿ ਲੋਕਾਂ ਦੁਆਰਾ ਜਿਹੜਾ ਆ ਇਹ ਸਿਰਫ ਅੰਮ੍ਰਿਤਸਰ ਦੀ ਧਰਤੀ ਤੋਂ ਨਹੀਂ, ਦੂਰ ਦਰਾਡੇ ਤੋਂ, ਮਾਝਾ, ਮਾਲਵਾ, ਦੁਆਬੇ ਤੱਕ, ਪੰਜਾਬ ਦੇ ਬਾਹਰ ਤੋਂ ਵੀ ਜਿਹੜੇ ਲੋਕ ਨੇ ਉਹ ਮਦਦ ਕਰਨ ਇੱਥੇ ਪਹੁੰਚੇ ਹੋਏ ਨੇ। ਮਨਦੀਪ ਸਿੰਘ ਮੰਨਾ, ਜਿਨ੍ਹਾਂ ਨੂੰ ਅਕਸਰ ਹੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹੋ, ਜਿਹੜੇ ਕਿ ਹਰ ਇੱਕ ਮੁੱਦੇ ਨੂੰ ਜਿਹੜਾ ਆ ਉਹ ਬੜੇ ਬਾਖੂਬੀ ਤਰੀਕੇ ਨਾਲ ਜਿਹੜਾ ਉਹਨਾਂ ਨੂੰ ਚੁੱਕਦੇ ਹੈਗੇ ਨੇ, ਉਹਨਾਂ ਵੱਲੋਂ ਵੀ ਜਿਹੜਾ ਇੱਥੇ ਪਹੁੰਚ ਕੇ ਲੋਕਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ। ਸੋ ਸੁਨੰਦਾ ਸ਼ਰਮਾ ਵੀ ਇੱਥੇ ਪਹੁੰਚੇ ਹੋਏ ਨੇ। ਸੁਨੰਦਾ ਸ਼ਰਮਾ ਦੁਆਰਾ ਵੀ ਇਹ ਐਲਾਨ ਕੀਤਾ ਗਿਆ ਕਿ ਜਿਹੜੇ ਹੜ੍ਹ ਪੀੜਤ ਹੈਗੇ ਨੇ ਉਹਨਾਂ ਨੂੰ ਜਿਹੜਾ ਜਿੰਨੀ ਇਹਨਾਂ ਕੋਲ ਸਮਰੱਥਾ ਹੋਏਗੀ ਉਸ ਅਨੁਸਾਰ ਇਹਨਾਂ ਵੱਲੋਂ ਮਦਦ ਜ਼ਰੂਰ ਕੀਤੀ ਜਾਵੇਗੀ। ਸੋ ਸੁਨੰਦਾ ਸ਼ਰਮਾ ਨੇ ਇਹ ਅਪੀਲ ਵੀ ਜ਼ਰੂਰ ਕੀਤੀ ਆ ਕਿ ਜਿੰਨੇ ਵੀ ਸੈਲੀਬ੍ਰਿਟੀਜ਼ ਨੇ ਜਾਂ ਲੋਕਾਂ ਨੂੰ ਜਿਹੜਾ ਵੱਧ ਚੜ੍ਹ ਕੇ ਜਿਹੜਾ ਆ ਉਹ ਜ਼ਰੂਰ ਇਹ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕਰਨੀ ਚਾਹੀਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਟਰਾਲੀਆਂ ਦੇ ਵਿੱਚ ਇਸ ਸਮੇਂ ਜਿਹੜਾ ਰਾਹਤ ਪੀੜਤਾਂ ਦੇ ਲਈ ਜਿਹੜਾ ਆ ਉਹ ਸਮਾਨ ਕਰ ਰਹੇ ਨੇ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਜਿਹੜਾ ਆ ਪਿੰਡ ਪਨੂਰਾ ਲਬਾਣਾ ਤੋਂ ਪਹੁੰਚੇ ਹੋਏ ਨੇ ਲੋਕ। ਸੋ NRI ਵੀਰਾਂ ਦਾ ਵੀ ਇਸ ਸਮੇਂ ਜਿਹੜਾ ਬੜਾ ਵੱਡਾ ਸਹਿਯੋਗ ਆ। ਸੋ ਮੈਂ ਤੁਹਾਨੂੰ ਦੱਸਾਂ ਕਿ ਜਿਸ ਤਰ੍ਹਾਂ ਟਰਾਲੀ ਦੇ ਉੱਤੇ ਜਿਹੜਾ ਇਹਨਾਂ ਵੱਲੋਂ ਜਿਹੜਾ ਚਾਰਾ ਆ ਉਹ ਲਿਆਂਦਾ ਗਿਆ, ਕਿਉਂਕਿ ਇਸ ਸਮੇਂ ਪਸ਼ੂ ਜਿਹੜੇ ਨੇ, ਪਸ਼ੂਆਂ ਦੇ ਲਈ ਜਿਹੜਾ ਚਾਰਾ ਆ ਉਹ ਵੀ ਬਹੁਤ ਜ਼ਰੂਰੀ ਹੈ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੇਕਰ ਇਹਨਾਂ ਕੋਲ ਟਾਈਮ ਹੋਇਆ। ਮੰਨਾ ਜੀ, ਕੁਛ ਸਮਾਂ ਦੋਗੇ? ਅਸੀਂ ਤੁਹਾਡੇ ਨਾਲ, ਚਲੋ ਥੋੜਾ ਵਿਅਸਤ ਨੇ ਇਸ ਸਮੇਂ, ਕਿਉਂਕਿ ਸੇਵਾ ਜਿੱਥੇ ਜਿੰਨੇ ਵੀ ਸੋਸ਼ਲ ਵਰਕਰ ਨੇ, ਜਿੰਨੇ ਵੀ ਪੰਜਾਬ ਦੀਆਂ ਸੰਸਥਾਵਾਂ ਨੇ, ਉਹ ਇਸ ਸਮੇਂ ajnala ਪਹੁੰਚੀਆਂ ਹੋਈਆਂ ਨੇ। ਉਹਨਾਂ ਵੱਲੋਂ ਜਿਹੜੇ ਇਸ ਸਮੇਂ ਜਿਨ੍ਹਾਂ ਦੇ ਘਰ ਨੁਕਸਾਨੇ ਗਏ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਬਰਬਾਦ ਹੋ ਗਈਆਂ ਨੇ, ਉਹਨਾਂ ਦੀ ਜਿਹੜੇ ਆ ਉਹ ਇਸ ਸਮੇਂ ਬਾਂਹ ਫੜਦੇ ਦਿਖਾਈ ਦੇ ਰਹੇ ਨੇ। ਸੋ ਚਾਹੀਦਾ ਵੀ ਆ ਇਸ ਸਮੇਂ ਹਰ ਵਿਅਕਤੀ ਨੂੰ ਜਿਹੜਾ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ। ਜਿਹੜੇ ਲੋਕ ਨੇ ਜਿਨ੍ਹਾਂ ਦਾ ਕਿ ਜਿਹੜਾ ਕਿਸਾਨ ਕਿਹਾ ਜਾਂਦਾ ਸੀ ਕਿ ਲੋਕਾਂ ਦਾ ਪੇਟ ਭਰਦਾ, ਪਰ ਅੱਜ ਉਹ ਜਿਹੜਾ ਕਿਸਾਨ ਹੈ ਉਹ ਕਿਤੇ ਨਾ ਕਿਤੇ ਜਿਹੜਾ ਆ ਉਹ ਅਨਾਜ ਤੋਂ ਵੀ ਵਾਂਝਾ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਘਰਾਂ ਦੇ ਵਿੱਚ ਜਿੰਨਾ ਅਨਾਜ ਰੱਖਿਆ ਸੀ, ਜਿਹੜਾ 10-10 12-12 ਫੁੱਟ ਜਦ ਪਾਣੀ ਆਇਆ ਤਾਂ ਜਿਹੜਾ ਅਨਾਜ ਸੀ, ਜਿੱਥੇ ਬਾਕੀ ਸਮਾਨ ਰੁੜ ਜਾਂਦਾ ਉੱਥੇ ਨਾਲ ਅਨਾਜ ਵੀ ਜਿਹੜਾ ਆ ਉਹ ਵੀ ਰੁੜ ਜਾਂਦਾ ਆ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸੁਨੰਦਾ ਸ਼ਰਮਾ ਇਸ ਟਾਈਮ ਤੇ ਜਿਹੜਾ ਉਹ ਟਰੈਕਟਰ ਦੇ ਉੱਤੇ ਸਵਾਰ ਹੋ ਗਏ ਨੇ। ਸੋ ਟਰੈਕਟਰ ਦੇ ਉੱਤੇ ਸਵਾਰ ਹੋ ਕੇ ਉਹ ਜਿਹੜਾ ਆ ਅੱਗੇ ਜਿਹੜਾ ਜਾਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਅੱਜ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਰਸਤਾ ਜਿਹੜਾ ਆ, ਰਸਤਾ ਰੋਡ ਜਿਹੜੇ ਨੇ, ਰੋਡ ਦੇ ਉੱਤੇ 10-10 12-12 ਫੁੱਟ, ਕਿਸੇ ਸਥਾਨ ਦੇ ਉੱਤੇ 5-5 ਫੁੱਟ ਪਾਣੀ ਆ। ਤਾਂ ਪਾਣੀ ਹੋਣ ਕਰਕੇ ਜਿਹੜਾ ਆ ਕੋਈ ਜਿਹੜੇ ਹੋਰ ਵਹੀਕਲ ਨੇ ਉਹ ਇਸ ਸਮੇਂ ਕਾਮਯਾਬ ਨਹੀਂ ਹੋ ਰਹੇ। ਸਿਰਫ ਦਾ ਸਿਰਫ ਕੁਛ ਸਥਾਨਾਂ ਦੇ ਉੱਤੇ ਜਿਹੜੇ ਟਰੈਕਟਰ ਜਾ ਰਹੇ ਨੇ, ਜਿੱਥੇ ਟਰੈਕਟਰ ਨਹੀਂ ਜਾ ਰਹੇ ਤਾਂ ਉਹ ਉਸ ਸਥਾਨ ਦੇ ਉੱਤੇ ਜਿਹੜਾ ਆ ਆਰਮੀ ਵੱਲੋਂ ਜਿਹੜੇ ਆਪਣੇ ਹੈਲੀਕਾਪਟਰ ਨਾਲ ਵੀ ਜਿਹੜਾ ਆ ਉਹ ਲੋਕਾਂ ਤੱਕ ਮਦਦ ਪਹੁੰਚਾਈ ਜਾ ਰਹੀ ਹੈ। ਲੋਕਾਂ ਨੂੰ ਜਿਹੜਾ ਆ ਉਹ ਰੈਸਕਿਊ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤੁਹਾਨੂੰ ਤਸਵੀਰਾਂ ਜਿਹੜੀਆਂ ਮੈਂ ਇੱਕ ਵਾਰ ਇੱਥੋਂ ਦੀਆਂ ਥੋੜਾ ਪਿੱਛੇ ਜਾ ਕੇ ਦਿਖਾ ਦਿੰਦਾ ਕਿ ਕੀ ਹਾਲਾਤ ਕੀ ਨੇ, ਮੌਜੂਦਾ ਸਥਿਤੀ ਕੀ ਆ। ਸੋ ਤੁਸੀਂ ਇੱਕ ਗੱਲ ਜਿਹੜਾ ਤੁਹਾਨੂੰ ਮੈਂ ਜ਼ਰੂਰ ਦੱਸ ਦਵਾਂ ਕਿ ਲੋਕ ਜਿਹੜੇ ਨੇ, ਲੋਕਾਂ ਵੱਲੋਂ ਮਦਦ ਜਿਹੜੀ ਆ ਦਿਲ ਖੋਲ ਕੇ ਕੀਤੀ ਜਾ ਰਹੀ ਆ। ਸਵੇਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਵੇਰੇ ਤਕਰੀਬਨ 7 ਵਜੇ ਤੋਂ ਜਿਹੜੀਆਂ ਨੇ ਉਹ ਇੱਥੇ ਗੱਡੀਆਂ ਆਉਣੀਆਂ ਦਿਖਾਈ ਦੇ ਰਹੀਆਂ ਸਨ। ਟਰੈਕਟਰ ਟਰਾਲੀਆਂ ਦੇ ਵਿੱਚ ਜਿਹੜਾ ਸਮਾਨ ਹੈ ਉਹ ਲੈ ਕੇ ਆਇਆ ਜਾ ਰਿਹਾ ਸੀ। ਔਰ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣਾ ਚਾਹਾਂਗਾ ਕਿ ਬੀਤੇ ਦਿਨੀ ਕੁਝ ਮੀਡੀਆ ਅਦਾਰੇ ਵੱਲੋਂ ਇਹ ਵੀ ਖਬਰ ਚਲਾਈ ਗਈ ਕਿ ਜਿਹੜਾ ਅਜਨਾਲੇ ਦਾ ਸੱਕੀ ਪੁਲ ਹੈ ਉਸ ਦੇ ਜਿਹੜੇ ਹਾਲਾਤ ਹੈ ਉਹ ਠੀਕ ਨਹੀਂ ਹੈ, ਕਿਤੇ ਨਾ ਕਿਤੇ ਜਿਹੜੇ ਟੁੱਟਣ ਦੇ ਉਹਦੇ ਚਾਂਸ ਵੀ ਦੱਸੇ ਜਾ ਰਹੇ, ਬੜੀਆਂ ਅਫਵਾਹਾਂ ਫੈਲਾਈਆਂ ਗਈਆਂ, ਪਰ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਸੀ ਹੈਗੀ। ਸੋ ਤੁਸੀਂ ਤਸਵੀਰਾਂ ਤੁਹਾਨੂੰ ਮੈਂ ਇੱਕ ਹੋਰ ਦਿਖਾ ਦਿੰਦਾ ਕਿ ਪੱਕੇ ਰਾਹਤ ਕੈਂਪ ਵੀ ਲਗਾ ਦਿੱਤੇ ਗਏ ਨੇ। ਜਿਹੜੇ NGOs ਨੇ ਉਹਨਾਂ ਵੱਲੋਂ ਇੱਥੇ ਆਣ ਕੇ ਪੱਕੇ ਰਾਹਤ ਕੈਂਪ ਵੀ ਲਗਾ ਦਿੱਤੇ ਗਏ ਨੇ। ਅਤੇ ਤੁਹਾਨੂੰ ਮੈਂ ਦੱਸ ਦਵਾਂ ਕਿ ਜਿੱਥੇ ਰਾਹਤ ਕੈਂਪ ਲਗਾਏ ਗਏ ਨੇ, ਉੱਥੇ ਹੀ ਜਿਹੜੇ NGOs ਨੇ ਉਹਨਾਂ ਨੇ ਆਪਣੇ ਜਿਹੜੇ ਨੰਬਰ ਨੇ ਉਹ ਵੀ ਜ਼ਰੂਰ ਲੋਕਾਂ ਨਾਲ ਸ਼ੇਅਰ ਕੀਤੇ ਆ ਕਿ ਕਿਸੇ ਨੂੰ ਕਿਸੇ ਦਾ ਘਰ ਜਿਹੜਾ ਆ, ਜੇਕਰ ਉਹ ਉਸ ਘਰ ਦੇ ਵਿੱਚ ਪਾਣੀ ਆ ਜਾਂਦਾ ਤਾਂ ਕਿਸੇ ਨੇ ਕਿਤੇ ਹੋਰ ਸਥਾਨ ਦੇ ਉੱਤੇ ਜੇਕਰ ਰਹਿਣਾ ਤਾਂ ਉਹਨਾਂ ਨਾਲ ਸੰਪਰਕ ਕਰ ਸਕਦਾ ਆ। ਤਾਂ ਇੱਥੇ ਚੀਫ ਖਾਲਸਾ ਦੀਵਾਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਜਿਹੜਾ ajnala ਦਾ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੈ ਉਸ ਨੂੰ ਵੀ ਖਾਲੀ ਕਰ ਦਿੱਤਾ ਆ। ਜੇਕਰ ਕਿਸੇ ਦੇ ਕੋਲ ਰਹਿਣ ਲਈ ਜਗ੍ਹਾ ਨਹੀਂ ਹੈਗੀ ਤਾਂ ਉਹ ਜਾ ਕੇ ਉੱਥੇ ਰਹਿ ਸਕਦਾ ਆ। ਸੋ ਮੈਂ ਤੁਹਾਨੂੰ ਇੱਕ ਵਾਰ ਜਿਹੜਾ ਅਜਨਾਲੇ ਦਾ ਸੱਕੀ ਨਾਲਾ ਪੁਲ ਹੈਗਾ ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਕਿ ਜਿਹੜਾ ਪਾਣੀ ਹੈ ਕਾਫੀ ਉੱਪਰ ਤੱਕ ਆ ਚੁੱਕਾ। ਇਹੀ ਪਾਣੀ ਜਿਹੜਾ ਆ ਉਹ ajnala ਦੇ ਜਿਹੜੇ ਕੁਛ ਏਰੀਆ ਹੈਗਾ ਉਸ ਦੇ ਅੰਦਰ ਇਸਨੇ ਦਸਤਕ ਦਿੱਤੀ। 5 ਤੋਂ ਲੈ ਕੇ 10-10 ਫੁੱਟ ਤੱਕ ਜਿਹੜਾ ਪਾਣੀ ਹੈ ਉਹ ajnala ਦੇ ਕੁਛ ਏਰੀਏ ਦੇ ਵਿੱਚ ਵੀ ਜਿਹੜਾ ਵੜਦਾ ਦਿਖਾਈ ਦਿੱਤਾ। ਸੋ ਕਿਤੇ ਨਾ ਕਿਤੇ ਇੱਕ ਇੱਥੇ ਜਿਹੜੇ ਤਮਾਸ਼ਬੀਨ ਲੋਕ ਨੇ ਉਹ ਵੀ ਇੱਥੇ ਜ਼ਰੂਰ ਪਹੁੰਚਦੇ ਨੇ, ਪਹੁੰਚ ਕੇ ਜਿਹੜਾ ਉਹ ਸੈਲਫੀਜ਼ ਲੈਂਦੇ ਨੇ, ਜਦੋਂ ਕਿ ਉਹਨਾਂ ਲੋਕਾਂ ਨੂੰ ਮੈਂ ਕਹਾਂਗਾ ਕਿ ਸ਼ਰਮ ਕਰਨੀ ਚਾਹੀਦੀ ਹੈ। ਇਹ ਕੋਈ ਪਿਕਨਿਕ ਸਪੋਟ ਨਹੀਂ ਹੈ, ਇਹ ਤੇ ਕੋਈ ਪਿਕਨਿਕ ਸਪੋਟ ਨਹੀਂ ਹੈ ਜਿਨ੍ਹਾਂ ਦੇ ਉੱਤੇ ਇਸ ਸਮੇਂ ਇਹ ਜਿਹੜਾ ਉਹਨਾਂ ਦੇ ਨਾਲ ਜਿਹੜਾ ਉਹਨਾਂ ਜਿਨ੍ਹਾਂ ਦੇ ਘਰਾਂ ਦੇ ਅੰਦਰ ਪਾਣੀ ਵੜ ਚੁੱਕਾ, ਜਿਨ੍ਹਾਂ ਦੀਆਂ ਜ਼ਮੀਨਾਂ ਬਰਬਾਦ ਹੋ ਚੁੱਕੀਆਂ ਨੇ, ਉਹਨਾਂ ਦੇ ਦਿਲਾਂ ਦੇ ਉੱਤੇ ਕੀ ਬੀਤ ਰਹੀ ਹੈ ਇਹ ਤਾਂ ਉਹੀ ਸਮਝ ਸਕਦੇ ਨੇ ਜਿਹੜੇ ਇਸ ਸਮੇਂ ਪੀੜਤ ਨੇ। ਸੋ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਉਹ ajnala ਦੇ ਸੱਕੀ ਨਾਲੇ ਪੁਲ ਦੀਆਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਆ ਕਿ ਜਿਹੜਾ ਪਾਣੀ ਹੈ ਕਾਫੀ ਉੱਪਰ ਤੱਕ ਆ ਚੁੱਕਾ ਹੈ। ਤਾਂ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਬੜੀ ਬੜੀ ਦੂਰ ਤੋਂ, ਕੁਝ ਲੋਕ ਸੇਵਾ ਵੀ ਕਰਦੇ ਆ ਰਹੇ ਨੇ, ਕੁਝ ਲੋਕ ਜਿਹੜੇ ਨੇ ਤੁਸੀਂ ਦੇਖੋਗੇ, ਕੁਝ ਲੋਕ ਜਿਹੜੇ ਨੇ ਤੁਸੀਂ ਦੇਖੋਗੇ ਕਿ ਉਹ ਵੀ ਜਿਹੜੀਆਂ ਨੇ ਉਹ ਸੈਲਫੀਜ਼ ਵੀ ਇੱਥੇ ਲੈਂਦੇ ਦਿਖਾਈ ਦੇਣਗੇ। ਹਾਂ, ਇੱਕ ਤੁਹਾਨੂੰ ਮੈਂ ਦੱਸ ਦਵਾਂ ਕਿ ਸਿਰਫ ਇੱਕ ਜਿਹੜਾ ਇਹ ਪੁਲ ਹੈਗਾ ਆ, ਇੱਥੇ ਸਿਰਫ ਇੱਕ ਜਗ੍ਹਾ ਦੇ ਉੱਤੇ ਜਿਹੜਾ ਕੋਈ ਇੱਕ ਛੋਟਾ ਜਿਹਾ ਹੋਲ ਹੋਇਆ ਸੀ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਜਿਹੜਾ ਆ ਉਹ ਲਾਲ ਰੰਗ ਦਾ ਜਿਹੜਾ ਕੱਪੜਾ ਲਗਾ ਦਿੱਤਾ ਗਿਆ ਆ। ਸੋ ਬਾਕੀ ਪੁਲ ਬਿਲਕੁਲ ਸਹੀ ਤਰੀਕੇ ਨਾਲ ਚੱਲ ਰਿਹਾ ਆ, ਰੋਜ਼ਾਨਾ ਦੀ ਤਰ੍ਹਾਂ ਲੋਕ ਆ ਜਾ ਵੀ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਜਿਹੜੇ ਟਰੈਕਟਰ ਨੇ ਉਹ ਵੀ ਲੰਘ ਰਹੇ ਨੇ। ਸਿਰਫ ਇੱਕ ਕਾਰਨ ਜ਼ਰੂਰ ਹੈ, ਇੱਧਰ ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਵੱਲੋਂ ਲੋਕਾਂ ਨੂੰ ਨਾ ਆਉਣ ਮਨਾਹੀ ਕਿਉਂ ਕੀਤੀ ਜਾ ਰਹੀ ਹੈ, ਕਿਉਂਕਿ ਕੁਛ ਲੋਕ ਜਿਹੜੇ ਨੇ ਉਹ ਸੇਵਾ ਕਰਨਾ ਚਾਹੁੰਦੇ ਨੇ, ਰਾਹਤ ਸਮੱਗਰੀ ਪਹੁੰਚਾਉਣਾ ਚਾਹੁੰਦੇ ਨੇ, ਪਰ ਰਾਹ ਬੰਦ ਹੋਣ ਕਰਕੇ ਜਿਹੜਾ ਪ੍ਰਸ਼ਾਸਨ ਵੱਲੋਂ ਡਿਵਰਟ ਜ਼ਰੂਰ ਕੀਤਾ ਜਾਂਦਾ ਆ, ਕਿਉਂਕਿ ਜੇਕਰ ਕਿਸੇ ਨੇ ਰਾਹਤ ਸਮੱਗਰੀ ਰਮਦਾਸ ਜਾਂ ਹੋਰਨਾਂ ਇਲਾਕਿਆਂ ਦੇ ਵਿੱਚ ਪਹੁੰਚਾਉਣੀ ਹੈ ਤਾਂ ਉਸ ਨੂੰ ਵਾਇਆ ਫਤਿਹਗੜ੍ਹ ਜਾਣਾ ਪਵੇਗਾ। ਸੋ ਤੁਹਾਨੂੰ ਮੈਂ ਤਸਵੀਰਾਂ ਦੇ ਵਿੱਚ ਦਿਖਾ ਦੇਵਾਂ ਕਿ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਸੀ ਕਿ ਕੁਛ ਲੋਕ ਜਿਹੜੇ ਨੇ ਉਹ ਸੈਲਫੀਜ਼ ਲੈਂਦੇ ਜ਼ਰੂਰ ਦਿਖਾਈ ਦੇ ਰਹੇ ਨੇ। ਸਭ ਮੈਂ ਕਹਾਂਗਾ ਕਿ ਇਹ ਕੋਈ ਸੈਲਫੀ ਪੁਆਇੰਟ ਨਹੀਂ ਹੈਗਾ। ਤਾਂ ਇੱਥੇ ਜਿਹੜਾ ਆ, ਇਸ ਸਮੇਂ ਜਿਹੜਾ ਲੋਕਾਂ ਦੇ ਉੱਤੇ ਬੜੀ ਆਫਤ ਜਿਹੜੀ ਉਹ ਆਈ ਹੋਈ ਹੈ। ਤਾਂ ਲੋਕ ਜਿਹੜੇ ਨੇ ਇਸ ਸਮੇਂ ਜਿਹੜਾ ਲੋਕਾਂ ਦੀ ਮਦਦ ਵੀ ਜਿਹੜੀ ਹੁਣ ਇਸ ਸਮੇਂ ਸਾਨੂੰ ਕਰਨੀ ਚਾਹੀਦੀ ਹੈ। ਸੋ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਤੁਹਾਡੇ ਨਾਲ ajnala ਦੀਆਂ ਸਾਂਝੀਆਂ ਕਰ ਰਹੇ ਹਾਂ। ਇਹ ajnala ਦਾ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਹੈ, ਜਿਹੜਾ ਇਸ ਸਮੇਂ ਪੂਰਾ ਪਾਣੀ ਦੀ ਚਪੇਟ ਵਿੱਚ ਆ ਚੁੱਕਾ ਹੈ। ਸੋ ਤੁਹਾਡੇ ਨਾਲ ਜਿਹੜੀਆਂ ਨੇ ਉਹ ajnala ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜੋ ਮੌਜੂਦਾ ਸਥਿਤੀ ਆ ਉਹ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਜੇਕਰ ਕਿਸੇ ਵੀ ਵੀਰ ਵੱਲੋਂ, ਕਿਸੇ NRI ਭਰਾ ਵੱਲੋਂ ਜੇਕਰ ਕਿਸੇ ਵੀ ਰੂਪ ਦੇ ਵਿੱਚ ਉਹ ਸੇਵਾ ਕਰਨਾ ਚਾਹੁੰਦੇ ਨੇ ਤਾਂ ਇੱਕ ਵਾਰ ਜਿਹੜੀ ਇੱਥੇ ਲੋੜ ਅਨੁਸਾਰ ਜਿਹੜੀ ਆ ਉਹ ਲੋਕਾਂ ਤੱਕ ਪਹੁੰਚ ਕੀਤੀ ਜਾਵੇ। ਜਿਹੜੇ ਇੱਥੋਂ ਦੇ ਲੋਕਲ ਲੋਕ ਨੇ ਜਾਂ ਜਿਹੜੀਆਂ ਸੰਸਥਾਵਾਂ ਇੱਥੇ ਪਹਿਲਾਂ ਤੋਂ ਸੇਵਾ ਕਰ ਰਹੀਆਂ ਨੇ ਤਾਂ ਉਹਨਾਂ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ। ਕਿਤੇ ਨਾ ਕਿਤੇ ਜਿਹੜਾ ਲੋਕ ਨੇ ਉਹ ਇੱਥੇ ਆਉਂਦੇ ਨੇ, ਖੱਜਲ ਖਰਾਬ ਵੀ ਹੋ ਰਹੇ ਨੇ, ਕਿਉਂਕਿ ਅੱਗੇ ਰਸਤਾ ਜਿਹੜਾ ਆ ਉਹ ਇਸ ਸਮੇਂ ਬੰਦ ਹੋ ਚੁੱਕਾ ਹੈ। ਸੋ ਤੁਸੀਂ ਇਵੇਂ ਹੀ ਸਾਡੇ ਨਾਲ ਜੁੜੇ ਰਹੋ, ਨਵੀਂ ਤੋਂ ਨਵੀਂ ਅਪਡੇਟ ਦਿੰਦੇ ਰਵਾਂਗੇ। ajnala ਤੋਂ ਪ੍ਰਦੀਪ ਅਰੋੜਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.